ਗੱਲ ਨਹੀਂ, ਲੈ ਲਾ ਅੰਤ। ਜਿੰਨੇ ਵੀ ਕਸਟਮਰ ਉਹਨਾਂ ਦਾ ਤਾਂ ਅੰਤ ਲੈਣਾ ਹੀ ਆ, ਸਾਡੇ ਵਰਗਿਆਂ ਨੂੰ ਧੁੱਪੇ ਸਾੜਦਾ। ਸਾਹਮਣੇ ਤਿੱਖੀ ਧੁੱਪ ਦੇ ਕੇ। ਚੱਲ ਪੂਰੇ ਤਿੰਨ ਮਿੰਟ ਕਰੇਗਾ ਕਿਆ। ਹੋ ਚੱਲਿਆ ਮਸਲਾ ਤੇਰਾ ਹੱਲ। ਹੁਣ ਕੁਛ ਕਰਦੇ ਮਿੱਤਰਾ, ਚੱਲ ਪਾ। ਹੁਣ ਦੌਰਾ ਪੈਣਾ, ਹੁਣ ਮਾੜਾ ਜਿਹਾ ਐਂਪੀਅਰ ਲੈ ਕੇ ਤੇ ਨਾਲ ਦੀ ਨਾਲ ਕੰਪਰੈਸ਼ਰ ਟ੍ਰਿਪ ਹੋ ਜਾਣਾ। ਬਸ ਹੋ ਗਿਆ, ਲੈ ਫਿਰ ਛੱਡ ਗਿਆ। Ac ਦੇ ਵਿੱਚ ਸਭ ਤੋਂ ਵੱਡੀ ਇਹ ਪ੍ਰੋਬਲਮ ਆ ਰਹੀ ਹੈ ਕਿ ਥੋੜ੍ਹਾ ਜਿਹਾ ਕੰਪਰੈਸ਼ਰ ਚੱਲਦਾ ਤੇ ਟ੍ਰਿਪ ਮਾਰ ਜਾਂਦਾ। ਹੁਣ ਇਹਦਾ ਵੀ ਇਹੀ ਆਪਾਂ ਕੀਤਾ, ਇੱਕ ਵਾਰੀ ਗੈਸ ਥੋੜ੍ਹੀ ਜਿਹੀ ਲੋ ਕੀਤੀ ਹੈ ਤੇ ਪਤਾ ਲੱਗਿਆ ਵੀ ਇਹਨਾਂ ਨੇ ਗੈਸ ਭਰਾਈ ਸੀ। ਸਾਰੇ ਸੈਂਸਰ ਚੈੱਕ ਕਰ ਲਏ ਆ, ਸਾਰਿਆਂ ਦੀ ਕੰਟੀਨਿਊਟੀ ਜਿਹੜੀ ਆ ਉਹ ਸਹੀ ਬੋਲਦੀ ਪਈ। ਦੁਬਾਰਾ ਤੋਂ ਹੁਣ ਤਾਰ ਲਾਉਣੀ ਆ, ਲਾ ਕੇ ਤੇ ਇਹਨੂੰ ਚੈੱਕ ਕਰਦੇ ਆ ਕੀ ਸੱਪ ਨਿਕਲਦਾ ਇਹਦੇ ਵਿੱਚੋਂ। ਹੁਣ ਦੁਬਾਰਾ ਤੋਂ ਇਹਨੂੰ ਫੇਰ ਆਪਾਂ ਔਨ ਕੀਤਾ, ਦੇਖਦੇ ਹਾਂ ਹੁਣ ਕੀ ਰਿਜ਼ਲਟ 'ਤੇ ਪਹੁੰਚਦਾ। ਹੁਣ ਥੋੜ੍ਹਾ ਜਿਹਾ ਟਿਕ ਟਿਕ ਜਿਹੀ ਕੀਤੀ, ਹੁਣ ਇਹ ਕੰਪਰੈਸ਼ਰ ਜਿਹੜਾ ਲੋਡ ਲਏਗਾ ਤੇ ਨਾਲ ਦੀ ਨਾਲ ਫੈਨ ਚੱਲੇਗਾ। ਦੇਖਿਓ ਦੋ ਤਿੰਨ ਸਕਿੰਟ ਦੇ ਵਿੱਚ, ਪੰਜ ਸਕਿੰਟ 'ਚ ਚੱਲੇਗਾ। ਚੱਲ ਵੀ ਘੋੜਿਆ, ਪਾ ਦੇ ਗੇੜਾ, ਚੱਲ ਪੋ, ਦੁੱਖ ਨਾ ਦੇਵੀਂ। ਸੀਜ਼ਨ ਚੱਲਦਾ, ਧੁੱਪ ਬੜੀ ਕੜਾਕੇ ਵਾਲੀ ਆ। ਸੂਰਜ ਵੀ ਕਹਿੰਦਾ ਵੀ ਭਾਈ ਅੱਜ ਨਹੀਂ ਛੱਡਦਾ ਤੁਹਾਨੂੰ। ਚੱਲ ਹੁਣ, ਚੱਲ ਚੱਲ ਮਿੱਠੇ ਚੱਲ, ਉਹ ਬੁੱਗੇ ਚੱਲ ਪੋ, ਬੁੱਗੇ ਚੱਲ ਪੋ, ਚੱਲ ਪੋ, ਚੱਲ ਪੋ ਵੇ ਜਿਉਣ ਜੋਗਿਆ, ਚੱਕ ਲਾ ਰੜ ਪੋ। ਗੁੱਸੇ ਹੋ ਗਿਆ ਲੱਗਦਾ। ਚਲੋ ਕੋਈ ਨਹੀਂ, ਹੁਣ ਔਨ ਕੀਤਾ ਨਾ, ਦੋ ਤਿੰਨ ਮਿੰਟ ਲਾਏਗਾ ਇੱਕ ਵਾਰੀ। ਵੋਲਟੇਜ ਤਾਂ ਆਉਣ ਲੱਗ ਪਿਆ। ਹਾਂ ਚੈੱਕ ਕਰੀਏ। ਲੈ ਬੁੱਗੇ ਬੁੱਗੇ ਵੋਲਟੇਜ ਤਾਂ ਪੂਰੇ ਆ ਗਏ, ਦੋ ਸੌ ਸੱਤਰਾਂ ਵੋਲਟੇਜ ਆ ਗਏ। ਹੁਣ ਬੁੱਗੇ ਤੂੰ ਚੱਲ ਕੇ ਦਿਖਾ, ਫੀਡਬੈਕ ਦੇ ਰਿਹਾ, ਫੀਡਬੈਕ ਵੀ ਦੇ ਰਿਹਾ, ਅਪ ਡਾਊਨ ਅਪ ਡਾਊਨ ਹੋ ਰਿਹਾ ਕੰਮ। ਚੱਲ ਫਿਰ ਹੁਣ ਚੱਲ ਪਾ, ਸਾਰਾ ਕੁਝ ਓਕੇ ਆ, ਚੈੱਕ ਕਰ ਲਾ ਤੂੰ, ਕਰ ਲਾ ਚੈੱਕ। ਚੱਲ ਪਾ, ਉਹ ਮੰਨ ਜਾ, ਮੰਨ ਜਾ ਮਿੱਠੂ। ਬਹੁਤ ਗੰਦੀ ਪੀਸੀਬੀ ਤੇਰੀ, ਬਹੁਤ ਲੋਕਾਂ ਦੇ ਪੈਸੇ ਲਵਾਏ ਆ ਨਜਾਇਜ਼ ਹੀ, ਧੱਕੇ ਨਾਲ ਹੀ। ਚੱਲ ਵੇਰ ਕੇ ਬਹਿ ਗਿਆ। ਚੱਲ ਮਿੱਠੇ, ਚੱਲ ਚੱਲ ਚੱਲ, ਕੋਈ ਨਹੀਂ, ਬੈਠੇ ਆ ਧੁੱਪੇ, ਕੋਈ ਗੱਲ ਨਹੀਂ, ਲੈ ਲਾ ਅੰਤ। ਜਿੰਨੇ ਵੀ ਕਸਟਮਰ ਉਹਨਾਂ ਦਾ ਤਾਂ ਅੰਤ ਲੈਣਾ ਹੀ ਆ ਨਾ, ਸਾਡੇ ਵਰਗਿਆਂ ਨੂੰ ਧੁੱਪੇ ਸਾੜਦਾ ਸਾਹਮਣੇ ਤਿੱਖੀ ਧੁੱਪ ਦੇ ਕੇ। ਚੱਲ ਪੂਰੇ ਤਿੰਨ ਮਿੰਟ ਕਰੇਗਾ ਕਿਆ ਹੋ ਚੱਲਿਆ ਮਸਲਾ ਤੇਰਾ ਹੱਲ। ਹੁਣ ਕੁਛ ਕਰਦੇ ਮਿੱਤਰਾ, ਚੱਲ ਪਾ ਫਿਰ ਸੱਜਣਾ, ਚੱਲ ਪਾ, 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 ਚੱਲ ਪਾ। ਆ ਆ ਆ ਆ ਬੋਲਿਆ, ਇੱਥੋਂ ਆਊਗਾ ਚਵਾ ਪਏਗਾ ਨੂੰ, ਅੰਪੇਅਰ ਲਊਗਾ, ਪਏਗਾ ਦੌਰਾ, ਪੈ ਗਿਆ, ਪੈ ਗਿਆ, ਨਹੀਂ ਅਜੇ ਨਹੀਂ ਪਿਆ। ਚੱਲਿਆ ਚੱਲਿਆ ਮਾੜਾ ਜਿਹਾ ਰਿੜਿਆ, ਰਿੜਕ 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 ਰਿੜਕ, ਚੱਲ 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 ਚੱਲ, ਹਾਂ ਬਸ ਪੈ ਗਿਆ ਚਵਾ। ਨਾਲ ਦੀ ਨਾਲ ਕੜਚ ਕੜਚ ਬੱਲਾ ਹੋ ਗਿਆ, ਇਦਾਂ ਹੀ ਕਰਦਾ ਪਿਆ, ਨਹੀਂ ਮੰਨਦਾ।